ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਲੁਧਿਆਣਾ ਵਿੱਚ ਆਪਣੇ ਬੱਚਿਆਂ ਲਈ ਚਿਕਨ ਪੈਕ ਕਰਵਾਉਣ ਆਏ ਜੁੱਤੀਆਂ ਦੇ ਕਾਰੋਬਾਰੀ ਨੂੰ ਚਿਕਨ ਦੀ ਦੁਕਾਨ ਤੋਂ ਵਾਲਾਂ ਤੋਂ ਫੜ ਕੇ ਜਬਰੀ ਕਾਰ ਵਿੱਚ ਬਿਠਾ ਕੇ ਪੁਲਿਸ ਥਾਣੇ ਲੈ ਗਏ ਤੇ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖਿਆ। 3 ਘੰਟੇ ਲਈ ਹਿਰਾਸਤ ਵਿੱਚ ਰੱਖਿਆ ਗਿਆ ਤੇ ਵਪਾਰੀ ਵੱਲੋਂ ਪੁਲਿਸ ਨੂੰ ਬਾਰ-ਬਾਰ ਗ੍ਰਿਫਤਾਰ ਕਰਨ ਦਾ ਕਾਰਨ ਦੱਸਣ ਦੇ ਬਾਵਜੂਦ ਵੀ ਪੁਲਿਸ ਮੁਲਾਜ਼ਮਾਂ ਨੇ ਉਸ ਨੂੰ ਥਾਣੇ ਵਿੱਚ ਹੀ ਡੱਕ ਕੇ ਰੱਖਿਆ ਅਤੇ ਆਖਰ ਪੁਲਿਸ ਨੇ ਗਲਤੀ ਕਰਕੇ ਉਸ ਨੂੰ ਛੱਡ ਦਿੱਤਾ। ਵਪਾਰੀ ਨੇ ਸਿਵਲ ਹਸਪਤਾਲ ਵਿੱਚ ਆਪਣਾ ਮੈਡੀਕਲ ਕਰਵਾਇਆ ਤੇ ਉੱਚ ਪੁਲਿਸ ਅਧਿਕਾਰੀਆਂ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਮੌਂਟੀ ਕੱਕੜ ਜੀ।
ਅੱਛਾ ਮੋਟੀ ਜੀ, ਅੱਜ ਸਿਵਲ ਹਸਪਤਾਲ ਆਏ ਹੋ, ਕੀ ਕਾਰਨ ਹੈ ਅੱਜ?
ਮੈਂ ਜੀ ਸਲੇਮ ਟਾਬਰੀ ਇੱਕ ਨਿੱਜੀ ਦੁਕਾਨ ਤੋਂ ਨਾ ਚਿਕਨ ਪੈਕ ਕਰਵਾ ਰਿਹਾ ਸੀ ਆਪਣੇ ਘਰ ਵਾਸਤੇ।
ਠੀਕ ਹੈ ਜੀ।
ਪੁਲਿਸ ਵਾਲੇ ਆਏ, ਕਹਿੰਦੇ ਦੁਕਾਨ ਤੁਹਾਡੀ ਹੈ? ਮੈਂ ਕਿਹਾ ਨਹੀਂ। ਕਹਿੰਦੇ ਤੁਸੀਂ ਤਾਂ ਸ਼ਰਾਬ ਪੀ ਰਹੇ ਹੋ? ਮੈਂ ਕਿਹਾ ਨਹੀਂ। ਫਿਰ ਵੀ ਮੈਨੂੰ ਹੈ ਨਾ ਉਹ, ਜਦ ਕਿ ਮੇਰੀ ਆਪਣੀ ਉੱਥੇ ਸਾਰੀ ਯਾਰੀ ਦੋਸਤੀ ਦੇ ਸਾਹਮਣੇ ਮੈਨੂੰ ਇੰਨਾ ਜਲੀਲ ਕਰਕੇ ਬਾਲਾਂ ਤੋਂ ਫੜ ਕੇ ਮੇਰੇ ਦੋ ਥੱਪੜ ਮਾਰੇ, ਚੱਕ ਕੇ ਇੱਦਾਂ ਗੱਡੀ 'ਚ ਸੁੱਟਿਆ ਜਿੱਦਾਂ ਮੈਂ ਕੋਈ ਉੱਥੇ ਪਤਾ ਨਹੀਂ ਬਹੁਤ ਵੱਡਾ ਕ੍ਰਾਈਮ ਕਰਤਾ ਹੋਵੇ ਚਿਕਨ ਪੈਕ ਕਰਾਉਣ ਵਾਲਾ। ਚੱਕ ਕੇ ਗੱਡੀ 'ਚ ਸੁੱਟਿਆ, ਮੈਨੂੰ ਥਾਣੇ ਲੈ ਗਏ, 3 ਘੰਟੇ ਬਾਅਦ ਹੁਣ ਛੱਡਿਆ ਜੀ।
ਕਿਹੜੇ ਕਿਹੜੇ ਪੁਲਿਸ ਕਰਮਚਾਰੀ ਸੀਗੇ ਤੇ ਕਿਹੜਾ ਥਾਣਾ ਸੀਗਾ ਉਹ?
ਸਲੇਮ ਟਾਬਰੀ ਥਾਣਾ ਸੀ। ਪੁਲਿਸ ਕਰਮਚਾਰੀਆਂ ਦਾ ਮੈਨੂੰ ਨਾਮ ਯਾਦ ਨਹੀਂ ਹੈਗਾ, ਸ਼ਾਇਦ ਕਸ਼ਮੀਰਾ ਸਿੰਘ ਸੀਗਾ। ਹੋਰ ਮੈਨੂੰ ਇੱਦਾਂ ਯਾਦ ਨਹੀਂ, ਤਿੰਨ ਚਾਰ ਪੁਲਿਸ ਵਾਲੇ ਸੀਗੇ। ਸਾਡੇ ਕੋਲ ਪ੍ਰੋਪਰ ਵੀਡੀਓ ਹੈ ਜੀ, ਕੈਮਰੇ ਦੀ ਰਿਕਾਰਡਿੰਗ ਹੈ ਸਾਰੀ, ਕਢਵਾ ਕੇ ਉਸ ਤੋਂ ਬਾਅਦ ਅਸੀਂ ਇੱਧਰ ਆਏ।
ਤੇ ਉਹਨਾਂ ਨੇ ਦੁਕਾਨਦਾਰ ਤੋਂ ਵੈਰੀਫਿਕੇਸ਼ਨ ਕੀਤਾ ਨਹੀਂ ਕਿ ਤੁਸੀਂ ਚਿਕਨ ਲੈਣ ਆਏ ਹੋ ਜਾਂ ਡਰਿੰਕ ਕਰ ਰਹੇ ਹੋ, ਕੁਝ ਨਹੀਂ ਪੁੱਛਿਆ ਉਹਨਾਂ ਨੇ?
ਕੋਈ ਵੈਰੀਫਿਕੇਸ਼ਨ ਨਹੀਂ ਕੀਤੀ ਜੀ। ਮੈਨੂੰ ਇੱਦਾਂ ਸੱਟਿਆ ਉਹਨਾਂ ਨੇ ਜਿੱਦਾਂ ਮੈਂ ਕੋਈ ਪਤਾ ਨਹੀਂ ਬਹੁਤ ਵੱਡਾ ਕ੍ਰਾਈਮ ਕਰਤਾ ਹੋਵੇ।
ਭਾਜੀ, ਬਾਹਰ ਕੋਈ ਹੁੱਲੜਬਾਜ਼ੀ ਹੋ ਰਹੀ ਸੀ ਜਾਂ ਕੋਈ ਇੱਦਾਂ?
ਕੁਛ ਵੀ ਨਹੀਂ ਹੋ ਰਿਹਾ ਸੀ। ਮੈਂ ਆਪਣੀ ਗੱਡੀ ਸਾਈਡ 'ਤੇ ਲਗਾਈ, ਚਿਕਨ ਪੈਕ ਕਰਵਾ ਰਿਹਾ ਸੀ ਨੋਰਮਲ ਖੜ੍ਹ ਕੇ, ਮੈਂ ਇਕੱਲਾ ਹੀ ਸੀਗਾ ਜੀ।
ਅੱਛਾ ਜੀ, ਕੋਈ ਇੱਦਾਂ ਕੋਈ ਮਤਲਬ ਤੁਹਾਡੇ ਪਹਿਲਾਂ ਵੀ ਕੋਈ ਇੱਦਾਂ ਗੱਲਬਾਤ ਹੋਈ ਹੈ?
ਮੈਂ ਜੀ, ਮੇਰੀ ਕਾਲਗੜ੍ਹ ਮਾਰਕੀਟ ਸ਼ੂਜ਼ ਦੀ ਸ਼ੋਪ ਹੈ ਜੀ, ਪ੍ਰੋਪਰ ਬਿਜ਼ਨਸਮੈਨ ਬੰਦਾ ਮੈਂ।
ਹਾਂਜੀ।
ਕੋਈ ਲੜਾਈ ਝਗੜਾ ਨਹੀਂ, ਕਦੀ ਕੁਛ ਇੱਦਾਂ ਦਾ ਨਹੀਂ ਹੋਇਆ ਜੀ ਮੇਰੇ ਨਾਲ।
ਤੁਸੀਂ ਉੱਥੇ ਦੇ SHO ਦੇ ਨਾਲ ਗੱਲਬਾਤ ਕੀਤੀ, ਕਿਸੇ ਪੁਲਿਸ ਕਰਮਚਾਰੀ ਨਾਲ ਗੱਲਬਾਤ ਕੀਤੀ?
ਮੇਰੇ ਕਰਕੇ ਮੈਂ ਉਹਨਾਂ ਨੂੰ ਫੋਨ ਆਇਆ, ਉਸ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ, ਕਹਿੰਦੇ ਕਿ ਗਲਤੀ ਹੋ ਗਈ ਜੀ ਪੁਲਿਸ ਵਾਲਿਆਂ ਕੋਲੋਂ। ਪਰ ਗਲਤੀ ਹੋ ਗਈ ਤੁਹਾਡੇ ਕੋਲੋਂ, ਪਰ ਮੇਰੀ ਤਾਂ ਤੁਸੀਂ, ਮੇਰਾ ਇੱਕ ਕੰਨ ਨਹੀਂ ਚੱਲ ਰਿਹਾ ਜੀ ਇਸ ਟਾਈਮ, ਮੈਨੂੰ ਇੱਧਰੋਂ ਸੁਣ ਨਹੀਂ ਰਿਹਾ।
ਅੱਛਾ। ਭਾਜੀ, ਕਿਹੜੇ ਕਿਹੜੇ ਹਾਲਾਤ 'ਚ ਸੀਗੇ ਉਹ ਪੁਲਿਸ ਕਰਮਚਾਰੀ? ਕੀ ਲੱਗਦਾ ਤੁਹਾਨੂੰ ਕੀ ਕੀ ਕੁਛ?
ਮੈਂ ਕਲੀਅਰ ਕੁਛ ਨਹੀਂ ਕਹਿ ਸਕਦਾ।
ਉਹਨਾਂ ਨੇ ਆਪ ਸ਼ਰਾਬ ਪੀਤੀ ਸੀ ਉਹਨਾਂ ਪੁਲਿਸ ਨੇ।
ਆਪ ਹੀ ਉਹ ਮੇਰੇ ਖਿਆਲ ਨਾਲ ਡਰਿੰਕ ਕੀਤੀ ਸੀ। ਮੇਰੀ ਕੋਈ ਗੱਲ ਹੀ ਨਹੀਂ ਸੁਣੀ। ਮੈਂ ਕਿਹਾ ਜੀ ਮੈਂ ਪੈਕਿੰਗ ਕਰਾਉਣ ਆਇਆ ਵਾਂ।
ਦਾਦੇ ਮੁਲਾਜ਼ਾ ਕਰਾਇਆ।
ਮੁਲਾਜ਼ਾ ਕਰਾਇਆ ਜੀ ਹੁਣ ਮੈਂ ਪ੍ਰੋਪਰ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਜੋ ਬਣਦੀ ਕਾਰਵਾਈ ਉਹਨਾਂ 'ਤੇ ਹੋਣੀ ਚਾਹੀਦੀ ਹੈ ਜੀ, ਮੇਰੇ ਨਾਲ ਨਜਾਇਜ਼ ਹੋਈ ਆ। ਪੁਲਿਸ, ਜਨਤਾ ਪੁਲਿਸ ਕੋਲ ਜਾਂਦੀ ਆਪਣੇ ਵੀ ਸਾਡੇ ਨਾਲ ਹੋਇਆ ਵਾ।
ਭਾਜੀ
ਜੇ ਪੁਲਿਸ ਹੀ ਇੱਦਾਂ ਕਰੂਗੀ, ਜਨਤਾ ਜਾਊਗੀ ਕਿੱਥੇ, ਦੱਸੋ?
ਭਾਜੀ ਕਿਸ ਤਰ੍ਹਾਂ?
ਮੋਗਾ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਮੋਗਾ ਲੁਧਿਆਣਾ ਰੋਡ ਤੇ ਇੱਕ ਨਿੱਜੀ ਹੋਟਲ 'ਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਹੋਟਲ ਤੇ ਛਾਪਾ ਮਾਰਿਆ ਤੇ ਉੱਥੋਂ ਪੁਲਿਸ ਨੇ 11 ਔਰਤਾਂ ਅਤੇ 8 ਪੁਰਸ਼ਾਂ ਸਮੇਤ ਕੁੱਲ 19 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਹੋਟਲ ਦੇ ਕਰਮਚਾਰੀ ਅਤੇ ਦਲਾਲ ਵੀ ਸ਼ਾਮਲ ਹਨ, ਜਦਕਿ ਇਨ੍ਹਾਂ 'ਚ 4 ਜੋੜੇ ਸਨ। ਪੁਲਿਸ ਨੇ 19 ਲੋਕਾਂ ਨੂੰ ਹਿਰਾਸਤ ਵਿੱਚ ਲੈ ਕੇ ਅਨੈਤਿਕ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂ, ਜਿਹੜਾ ਅੱਜ ਇੱਕ ਜਿਹੜਾ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਹੋਟਲ ਰੌਕ ਸਟਾਰ, ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜੇ ਇਹਦੇ ਮਾਲਕ ਤੇ ਜਿਹੜਾ ਆਪਣੇ ਦੂਸਰੇ ਦਲਾਲ ਤੇ ਮੈਨੇਜਰ ਵਗੈਰਾ ਰਲ ਕੇ ਜਿਹੜਾ ਜਿਸਮ ਫਰੋਸ਼ੀ ਦਾ ਧੰਦਾ ਕਰਵਾਉਂਦੇ ਆ, ਜਿਸ ਦੇ ਆਧਾਰ ਤੇ ਜਿਹੜਾ ਮੈਂ ਤੇ ਮੈਡਮ ਕੁਲਵਿੰਦਰ ਕੌਰ, ਸਾਡੇ ਵੂਮਨ ਸੈੱਲ ਦੇ ਇੰਚਾਰਜ ਨੇ, ਅਸੀਂ ਉੱਥੇ ਰੇਡ ਕੀਤਾ। ਦੌਰਾਨੇ ਰੇਡ ਜਿਹੜਾ ਉਹਦੇ ਸਾਨੂੰ ਜਿਹੜੇ ਚਾਰ ਜੋੜੇ ਬਰਾਮਦ ਹੋਏ। ਟੋਟਲ ਮਤਲਬ 11 ਲੜਕੀਆਂ ਅਤੇ ਜਿਹੜੇ 8 ਜਿਹੜੇ ਲੜਕੇ ਜਿਹੜੇ ਸੀ ਉਹਦੇ ਉੱਥੇ ਬਰਾਮਦ ਹੋਏ, ਤੇ ਜਿਹਦੇ ਆਧਾਰ ਤੇ ਅਸੀਂ ਮੋਰਲ ਟ੍ਰੈਫਿਕ ਐਕਟ ਦਾ ਜਿਹੜਾ ਪਰਚਾ ਦਰਜ ਕਰਤਾ ਤੇ ਜਿਹੜੇ ਦੋਸ਼ੀ ਉਹਨਾਂ ਦੀ ਗ੍ਰਿਫਤਾਰੀ ਕਰ ਲਈ ਗਈ ਹੈ।
ਰਾਜਪੁਰਾ ਦੇ ਗਗਨ ਚੌਂਕ ਨਜ਼ਦੀਕ ਸੜਕ ਕਿਨਾਰੇ ਖੜੇ ਇੱਕ ਟਰੱਕ ਦੇ ਪਿੱਛੇ ਥਾਰ ਕਾਰ ਦੇ ਟਕਰਾ ਜਾਣ ਕਾਰਨ ਥਾਰ ਕਾਰ ਦੇ ਪਰਪੱਖੇ ਤੱਕ ਉੜ ਗਏ। ਹਾਦਸੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਥਾਰ ਕਾਰ ਪੂਰੀ ਤਰ੍ਹਾਂ ਬਿਖਰ ਗਈ। ਮਿਲੀ ਜਾਣਕਾਰੀ ਅਨੁਸਾਰ ਚੰਡੀਗੜ੍ਹ ਸਾਈਡ ਤੋਂ ਥਾਰ ਕਾਰ ਵਿੱਚ ਸਵਾਰ ਦੋ ਨੌਜਵਾਨ ਪੇਪਰ ਦੇ ਕੇ ਵਾਪਸ ਪਟਿਆਲਾ ਸ਼ਹਿਰ ਜਾ ਰਹੇ ਸਨ ਤੇ ਰਾਜਪੁਰਾ ਗਗਨ ਚੌਂਕ ਉੱਤੇ ਖੜੇ ਇੱਕ ਟਰੱਕ ਦੇ ਪਿੱਛੇ ਅਚਾਨਕ ਥਾਰ ਟਕਰਾ ਗਈ। ਹਾਦਸੇ ਵਿੱਚ ਜ਼ਖਮੀ ਹੋਏ ਦੋਨੋਂ ਨੌਜਵਾਨਾਂ ਨੂੰ ਇਲਾਜ ਲਈ ਰਾਜਪੁਰਾ ਦੇ ਸਰਕਾਰੀ ਹਸਪਤਾਲ ਭੇਜਿਆ ਗਿਆ।
ਮੈਂ ਜਨਾਈ ਸੀ ਵੀ ਇੱਥੇ ਮੋੜ ਤੇ ਐਕਸੀਡੈਂਟ ਹੋਇਆ ਜੀ। ਹੁਣ ਆਏ ਆ ਇੱਥੇ, ਦੋ ਤੇ ਗੱਡੀਆਂ ਖੜੀਆਂ ਨੇ, ਟ੍ਰੀਟਮੈਂਟ ਲੈਣ ਕੋਈ ਉਹਦਾ ਕਰ ਹਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸੱਟਾਂ ਦੀ। ਹਜੇ ਅਸੀਂ ਆਏ ਆ ਮੌਕੇ ਤੇ। ਇਹ ਸਰ ਹੁਣ ਮੌਕੇ ਤੇ ਬਿਆਨ ਜੋ ਦੇਵੇਗਾ ਉਹਦੇ ਮੁਤਾਬਕ ਦੱਸਾਂਗੇ।
ਖੰਨਾ 'ਚ ਚਾਈਨਾ ਡੋਰ ਦਾ ਕਹਿਰ ਦੇਖਣ ਨੂੰ ਮਿਲਿਆ, ਜਿਸ ਦਾ ਸ਼ਿਕਾਰ ਇੱਕ 4 ਸਾਲ ਦਾ ਬੱਚਾ ਹੋਇਆ। ਖੰਨਾ ਦੇ ਮਾਤਾ ਰਾਣੀ ਮੁਹੱਲਾ ਵਿੱਚ ਰਹਿਣ ਵਾਲੇ ਇੱਕ 4 ਸਾਲ ਦੇ ਪਰਵਿਸ਼ ਨਾਮ ਦੇ ਛੋਟਾ ਬੱਚਾ, ਜੋ ਕਿ ਰੋਜ਼ਾਨਾ ਦੀ ਤਰ੍ਹਾਂ ਆਪਣੇ ਘਰ ਦੀ ਬਾਹਰ ਗਲੀ ਵਿੱਚ ਸਾਈਕਲ ਚਲਾ ਰਿਹਾ ਸੀ, ਉੱਥੇ ਇੱਕ ਵੱਢੀ ਹੋਈ ਪਤੰਗ ਨੂੰ ਫੜਨ ਦੇ ਚੱਕਰ ਵਿੱਚ ਪਲਾਸਟਿਕ ਡੋਰ ਨੂੰ ਭੱਜ ਰਹੇ ਬੱਚਿਆਂ ਦੇ ਹੱਥ ਵਿੱਚ ਫੜੀ ਪਲਾਸਟਿਕ ਦੀ ਡੋਰ ਪਰਵਿਸ਼ ਦੇ ਗਲੇ ਨੂੰ ਕੱਟਦੀ ਹੋਈ ਗਰਦਨ ਦੀਆਂ ਹੱਡੀਆਂ ਤੱਕ ਪਹੁੰਚ ਗਈ, ਜਿਸ ਨੂੰ ਤੁਰੰਤ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਨਾਮ ਹੈ ਦੀਪਕ ਮਹਿਤਾ ਜੀ।
ਦੀਪਕ ਜੀ, ਕੀ ਘਟਨਾ ਵਾਪਰੀ ਹੈ ਬੱਚੇ ਨੂੰ?
ਮੇਰਾ ਬੱਚਾ ਜੀ ਗਲੀ 'ਚ ਨਾ ਸਾਈਕਲ ਚਲਾ ਰਿਹਾ ਸੀਗਾ ਅਤੇ ਦੋ ਤਿੰਨ ਬੱਚੇ ਆਏ, ਕਹਿੰਦੇ ਅੰਕਲ ਪਤੰਗ ਗਿਰ ਗਿਆ ਕੋਠੇ 'ਤੇ। ਮੈਂ ਕਿਹਾ ਲੈ ਲਓ ਪੁੱਤ, ਮੈਂ ਕੀ ਕਰਨਾ, ਮੈਂ ਤਾਂ ਬਣਾਉਂਦਾ ਨਹੀਂ ਗਾ ਪਤੰਗ। ਉਹ ਪਤੰਗ ਲੈ ਕੇ ਨਿਕਲ ਗਏ ਅਤੇ ਮੈਂ ਬਾਹਰ ਆ ਕੇ ਦੇਖਿਆ, ਮੇਰਾ ਬੱਚਾ ਕਹਿੰਦਾ ਮੇਰੇ ਨਾ ਪਾਪਾ ਇੱਥੇ ਹਾਈ ਹੋ ਗਈ। ਜਦ ਦੇਖਿਆ ਤਾਂ ਕੱਟ ਲੱਗ ਗਿਆ। ਮੈਂ ਫਟਾਫਟ ਲੈ ਕੇ ਡਾਕਟਰ ਦੇ ਭੱਜਿਆ ਅਤੇ ਜਦ ਮੈਂ ਸਟੀਚਿਸ ਲਵਾ ਕੇ ਬੱਚੇ ਦੇ ਵਾਪਸ ਆਇਆ ਤਾਂ ਮੇਰੇ ਗੁਆਂਢੀ ਨੇ ਮੈਨੂੰ ਦੱਸਿਆ ਕਿ ਬੱਚੇ ਨਾ ਗਾਟੀਆਂ ਲਈ ਫਿਰਦੇ ਸੀਗੇ। ਜਦ ਦੇਖਿਆ ਕਿ ਉਹ ਡੋਰ ਸੀਗੀ ਪਲਾਸਟਿਕ ਦੀ। ਮੈਂ ਬੱਚਿਆਂ ਦੇ ਘਰੇ ਚਲਾ ਗਿਆ, ਜਿਹੜੇ ਬੱਚੇ ਸੀਗੇ। ਮੈਂ ਕਿਹਾ ਪੁੱਤ ਤੁਸੀਂ ਪਤੰਗ ਲੈ ਕੇ ਗਏ ਸੀ? ਕਹਿੰਦੇ ਹਾਂਜੀ, ਉੱਥੇ ਤੁਹਾਡੇ ਨਾ ਲੜਕੇ ਦੇ ਬੇਟੇ ਦੇ ਕਿ ਟੱਕ ਲੱਗ ਗਿਆ ਸੀ ਗਲੇ 'ਤੇ। ਮੈਂ ਕਿਹਾ ਪੁੱਤ ਦੱਸ ਕੇ ਤਾਂ ਜਾਣਾ ਸੀਗਾ, ਤੁਸੀਂ ਦੱਸ ਕੇ ਵੀ ਨਹੀਂ ਗਏ, ਭੱਜ ਗਏ। ਕਹਿੰਦੇ ਸਾਨੂੰ ਅੰਕਲ ਐਂ ਲੱਗਿਆ ਕਿ ਨਾ ਕੋਈ ਡੋਰ ਅੱਗੇ ਖਿੱਚ ਰਿਹਾ ਅਤੇ ਉਹਨੇ ਤਿੰਨ ਚਾਰ ਵਾਰ ਖਿੱਚਤੀ, ਉਹ ਚੱਕ ਉਹਦੇ ਕਰਕੇ ਬੱਚੇ ਦੇ ਗਲੇ 'ਤੇ ਕੱਟ ਪੈ ਗਿਆ। ਅਤੇ ਡਾਕਟਰ ਨੂੰ ਅਸੀਂ ਪੁੱਛਿਆ ਕਿ ਕੋਈ ਘਬਰਾਉਣ ਦੀ ਲੋੜ ਗੱਲ ਤਾਂ ਨਹੀਂ? ਕਹਿੰਦੇ ਕਿ ਤੁਸੀਂ ਇਹ ਲਾ ਕੇ ਚੱਲੋ ਕਿ ਰੱਬ ਦਾ ਸ਼ੁਕਰ ਹੈ ਕਿ ਬਚਾਅ ਹੋ ਗਿਆ, ਨਹੀਂ ਤਾਂ ਕੋਈ ਘਟਨਾ ਹੋ ਸਕਦੀ ਸੀਗੀ।
ਮੈਂ ਤਾਂ ਬਸ ਇਹੀ ਮੰਗ ਕਰਦੀ ਹਾਂ ਵੀ ਜਿਹੜੀ ਚਾਈਨਾ ਡੋਰ ਹੈ ਨਾ, ਇਸ ਨੂੰ ਬੈਨ ਕੀਤਾ ਜਾਵੇ। ਇਹ ਤਾਂ ਅੱਜ ਸਾਡੇ ਬੱਚੇ ਨਾਲ ਹੋਇਆ, ਅਸੀਂ ਨਹੀਂ ਚਾਹੁੰਦੇ ਕਿਸੇ ਹੋਰ ਬੱਚੇ ਦੇ ਨਾਲ ਐਵੇਂ ਹੋਵੇ। ਅਸੀਂ ਅੱਜ ਇਸ ਦਰਦ ਨੂੰ ਮਹਿਸੂਸ ਕਰ ਰਹੇ ਵੀ ਜਿਹੜੇ ਪੰਛੀ ਵੀ ਉੱਪਰ ਉੱਡਦੇ ਨੇ, ਉਹ ਜਦੋਂ ਗਿਰਦੇ ਨੇ ਨੀਚੇ ਤਾਂ ਆਪਾਂ ਸ਼ਾਇਦ ਕਹਿ ਦਿੰਦੇ ਕੋਈ ਨਾ ਪੰਛੀ ਹੈ, ਹੈ ਨਾ। ਪਰ ਅੱਜ ਜੇ ਸਾਡੇ ਬੱਚੇ ਨਾਲ ਹੋਇਆ, ਸਾਨੂੰ ਪਤਾ ਹੈ। ਸਾਡੇ ਬੱਚੇ ਨੂੰ ਇਸ ਚੀਜ਼ ਦਾ ਸ਼ੌਂਕ ਵੀ ਨਹੀਂ, ਨਾ ਉਹਨੂੰ ਪਤਾ ਹੈ, ਬਟ ਫਿਰ ਵੀ ਉਸ ਬੱਚੇ ਦੇ ਇਹ ਇੰਨਾ ਬੜਾ ਹੋ ਗਿਆ, ਇਹ ਉਹਨੇ ਨੁਕਸਾਨ ਇੰਨਾ ਝੱਲ ਰਿਹਾ ਬੱਚਾ। ਅਸੀਂ ਇਹੀ ਚਾਹੁੰਦੇ ਹਾਂ ਵੀ ਇਹ ਚਾਈਨਾ ਡੋਰ 'ਤੇ ਬੈਨ ਹੈਗਾ ਤਾਂ ਇਹਨੂੰ ਵਿਕਣਾ ਨਹੀਂ ਚਾਹੀਦਾ, ਔਰ ਜਿਹੜੇ ਵੀ ਇਸ ਨੂੰ ਕਰ ਰਹੇ ਨੇ, ਵੇਚ ਰਹੇ ਨੇ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਬੱਚਾ ਖੇਲ ਰਿਹਾ ਸੀਗਾ?
ਹਾਂਜੀ, ਉਹ ਬੱਚਾ ਸੰਡੇ ਦਾ ਦਿਨ ਸੀ, ਬੱਚਾ ਬਾਹਰ ਸਾਈਕਲ ਚਲਾ ਰਿਹਾ ਸੀ। ਬੱਚਾ ਹਲੇ ਸਾਈਕਲ ਲੈ ਕੇ ਨਿਕਲਿਆ ਹੀ ਸੀ, ਉਹਨੂੰ ਨਹੀਂ ਪਤਾ ਲੱਗਿਆ ਕੀ ਹੋਇਆ, ਉਹ ਬੱਚਾ ਉੱਥੇ ਹੀ ਖੜ੍ਹ ਗਿਆ। ਜਦੋਂ ਉਹਦੇ ਟੱਕ ਲੱਗਿਆ ਨਾ, ਜਦ ਡੋਰ ਨਿਕਲੀ ਤਾਂ ਉਹ ਇੱਕਦਮ ਘਰ ਆ ਕੇ ਉਹਨੇ ਕਿਹਾ ਵੀ ਮੇਰੇ ਇੱਥੇ ਦਰਦ ਹੋ ਰਿਹਾ। ਜਦ ਅਸੀਂ ਦੇਖਿਆ ਉਹਦੇ ਕੱਟ ਲੱਗਿਆ ਹੋਇਆ ਸੀ। ਅਸੀਂ ਉਸੇ ਤਰ੍ਹਾਂ ਉਹਨੂੰ ਲੈ ਕੇ ਬਸ ਡਾਕਟਰ ਦੇ ਗਏ ਹਾਂ ਅਤੇ ਉਹਨਾਂ ਨੇ ਉੱਥੇ ਜਾ ਕੇ ਸਾਨੂੰ ਕਿਹਾ ਕਿ ਇਹਦੇ ਸਟਿਚਿਸ ਲੱਗਣਗੇ ਬੱਚੇ ਦੇ।
ਠੀਕ ਆ ਹੁਣ ਬੱਚਾ?
ਹਾਂਜੀ, ਠੀਕ ਹੈ ਜੀ, ਪਹਿਲਾਂ ਨਾਲੋਂ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਤੋਂ ਗੁਜ਼ਰਦੇ ਨੈਸ਼ਨਲ ਹਾਈਵੇ 44 ਅੱਜ ਸਵੇਰੇ ਇੱਕ ਦਰਦਨਾਕ ਹਾਦਸਾ ਵਾਪਰ ਗਿਆ। ਜਾਣਕਾਰੀ ਅਨੁਸਾਰ ਅੱਜ ਸਵੇਰੇ ਇੱਕ ਮਾਰੂਤੀ ਆਰਟਿਕਾ ਕਾਰ ਸਰੀਏ ਨਾਲ ਭਰੇ ਟਰੱਕ ਦੇ ਪਿੱਛੇ ਜਾ ਵੱਜੀ, ਜਿਸ ਕਾਰਨ ਟਰੱਕ ਦੇ ਪਿੱਛੇ ਨਿਕਲਿਆ ਸਰੀਆ ਗੱਡੀ ਦਾ ਸ਼ੀਸ਼ਾ ਤੋੜਦੇ ਹੋਏ ਅੰਦਰ ਜਾ ਵੜਿਆ, ਜਿਸ ਕਾਰਨ ਕਾਰ ਡਰਾਈਵਰ ਅਤੇ ਕਾਰ ਦੇ ਅੱਗੇ ਬੈਠਾ ਵਿਅਕਤੀ ਸਮੇਤ 6 ਲੋਕੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚ 3 ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ।
ਪੰਪ ਤੇ।
ਅੱਛਾ।
ਠੀਕ ਹੈ ਜੀ, ਟਰੱਕ ਸਿੱਧਾ ਜਾ ਰਿਹਾ ਆਪਦਾ।
ਅੱਛਾ।
ਟਰੱਕ ਦੀ ਕੋਈ ਗਲਤੀ ਨਹੀਂ ਸੋਚੀ ਦਾ, ਇਹ ਗੱਡੀ ਸਿੱਧੀ ਇਹਦੇ ਵਿੱਚ ਗਈ ਇਹਨਾਂ ਦੀ ਐਨ। ਬੰਦੇ ਮੁਸ਼ਕਲ ਹੈ ਫਿਰ, ਤਿੰਨ ਤਾਂ ਪੂਰੀ ਹੋ ਜਾਣਗੇ ਸ਼ਾਇਦ, ਤਿੰਨ ਤਾਂ ਪੂਰੀ ਨਹੀਂ, ਲੇਡੀ ਤਾਂ ਪੂਰੀ ਹੋਊਗੀ।
ਅੱਛਾ।
ਹਾਂ ਦੀ ਦੋ ਦੇ ਜ਼ਿਆਦਾ ਸੱਟਾਂ ਜਾਂ ਡਰਾਈਵਰ ਦੇ ਤੇ ਕੋਈ ਪਰਲੀ ਸਾਈਡ ਬੰਦਾ ਬੈਠਾ ਜਿਹੜਾ।
ਅੱਛਾ।
ਬਹੁਤ ਸੱਟਾਂ ਉਹਨਾਂ ਦੇ।
ਕਿੰਨੇ ਜਾਣੇ ਸੀ ਵਿੱਚ?
ਸੱਤ ਜਾਣੇ ਸੀ।
ਸੱਤ ਜਣੇ?
ਸੱਤ, ਇੱਕ ਜਵਾਕ ਸੀ।
ਇੱਕ ਜਵਾਕ।
ਹਾਂ, ਡਰਾਈਵਰ ਤਾਂ ਖਤਮ ਹੀ ਹੋਇਆ, ਮੁਸ਼ਕਲ ਆ ਯਾਰ।
ਨਹੀਂ, ਗੱਡੀ ਦਾ ਡਰਾਈਵਰ?
ਗੱਡੀ ਦਾ ਡਰਾਈਵਰ ਨਹੀਂ ਪਤਾ ਕਿੱਥੇ ਆਇਆ ਹੁਣ।
ਭੱਜ ਗਿਆ?
ਉਹਨੇ ਉਰੇ ਦਾ ਉਰੀ ਆ।
ਹਾਂ।
ਤੇ ਉਰੀ ਆ, ਮੈਂ ਦੇਖਿਆ ਨਹੀਂ ਉਹਨੇ ਵਿਚਾਰੇ ਦਾ।
ਅੱਛਾ, ਦੇਖਿਆ ਨਹੀਂ।
ਇਹਦਾ ਡਰਾਈਵਰ ਆ ਰਿਹਾ ਸੀ ਸਾਈਡ ਤੇ ਨੂੰ ਲਈ।
ਹਾਂਜੀ।
ਚਿੱਟੀ ਇਧਰਲੇ ਉਰਲੇ ਪਾਸੇ ਗੱਡੀ ਚੱਲਦੀ ਆ ਰਹੀ ਹੈ, ਇਹ ਨਹੀਂ ਹੈਗਾ ਵੀ ਧੁੰਦ ਆ ਜਾਂ ਕੁਝ ਹੋਰ ਹੈ। ਇਹ ਪਿੱਛੋਂ ਗੱਡੀ ਲੈ ਕੇ ਆਇਆ ਤੇਜ਼।
ਅੱਛਾ।
ਪਹਿਲਾਂ ਤਾਂ ਜਿੱਥੇ ਲਾਲ ਬੋਰਡ ਲੱਗਿਆ ਹੋਇਆ ਉੱਥੇ ਲਿਆ ਕੇ ਇਹਨੇ ਬ੍ਰੇਕ ਮਾਰੀ।
ਅੱਛਾ।
ਉੱਥੇ ਤੇ ਕੋਈ ਗੱਡੀ ਰੁਕੀ ਨਹੀਂ ਹੈਗੀ, ਉੱਥੋਂ ਗੱਡੀ ਇਹਨੇ ਫੇਰ ਖਿੱਚਤੀ। ਫਿਰ ਇਹਨੂੰ ਐਂ ਸੀ ਵੀ ਸਾਈਡ ਤੇ ਨੂੰ ਹੋ ਕੇ ਕੱਢ ਲੂੰਗਾ ਮੈਂ।
ਅੱਛਾ।
ਇਹਨੇ ਗੱਡੀ ਲਿਜਾ ਕੇ ਥੱਲੇ ਵਾੜਤੀ ਆ। ਤੁਹਾਡੇ ਸਾਹਮਣੇ ਦੇਖ ਲਓ ਕਿੰਨੀ ਔਖੀ ਗੱਡੀ ਨਿਕਲੀ ਆ ਥੱਲੋਂ।
ਆਤੀ ਗੱਡੀ ਜੀ ਸੁਣਵਾਈ ਕਿੱਦਾਂ
ਇੱਥੇ ਮੰਡੀ ਗੋਬਿੰਦਗੜ੍ਹ ਦੀ ਹੈ।
ਉਰੇ ਗੋਬਿੰਦਗੜ੍ਹ ਦੀ ਆ? ਕਿਹਨਾਂ ਦੀ ਆ?
ਸਾਡੇ ਉਹ ਗੱਡੀ ਹੈ।
ਹਾਂ, ਨਹੀਂ, ਤੁਸੀਂ ਗੋਬਿੰਦਗੜ੍ਹ ਰਹਿੰਦੇ ਹੋ? ਕਿੱਥੇ ਕਿੱਥੇ ਰਹਿੰਦੇ ਹੋ?
ਇੱਥੇ ਹੀ ਰਹਿੰਦੇ ਮੰਡੀ ਅਜਨਾਲੀ ਕੋਲ।
ਅਜਨਾਲੀ।
ਪੰਜਾਬ ਅੰਦਰ ਚੱਲ ਰਹੀਆਂ ਜਿਮਨੀ ਚੋਣਾਂ ਦੌਰਾਨ ਵਿਧਾਨ ਸਭਾ ਹਲਕਾ DERA BABA NANAK ਦੇ ਪਿੰਡ ਡੇਰਾ ਪਠਾਣਾ ਵਿੱਚ ਮਾਹੌਲ ਉਸ ਸਮੇਂ ਤਣਾਅਪੂਰਨ ਹੋ ਗਿਆ, ਜਦੋਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਵਿਚਕਾਰ ਕਾਫੀ ਤੂ ਤੂ ਮੈਂ ਮੈਂ ਹੋ ਗਈ। ਇਸ ਦੌਰਾਨ ਲੋਕ ਸਭਾ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਆਹਮੋ ਸਾਹਮਣੇ ਕੁਰਸੀਆਂ ਤੇ ਬੈਠ ਗਏ ਤੇ ਇਸ ਦੌਰਾਨ ਵੱਡੀ ਗਿਣਤੀ ਵਿੱਚ ਪੁਲਿਸ ਪਹੁੰਚ ਗਈ ਤੇ ਸਥਿਤੀ ਤੇ ਕਾਬੂ ਪਾਇਆ ਗਿਆ।
ਆਜੋ ਆਜੋ, ਅੰਸਾਰੀ ਦਾ ਜਵਾਬ ਮੈਂ ਦਿੰਦਾ। ਆਜੋ ਆਜੋ ਆਜੋ, ਅੰਸਾਰੀ ਦਾ ਮੈਂ ਜਵਾਬ ਦਿੰਦਾ, ਆਜੋ।
ਗੈਂਗਸਟਰਾਂ ਦੇ ਨਾਲ ਤੁਹਾਡੇ ਰਿਸ਼ਤੇ ਨੇ?
ਇਹ ਰਿਸ਼ਤੇ ਜਿਹੜੇ ਨੇ, ਮੈਂ ਮੁੱਖ ਮੰਤਰੀ ਨੂੰ ਚੈਲੰਜ ਕਰਦਾ, 2 ਸਾਲ ਪਹਿਲਾਂ ਤੁਹਾਨੂੰ ਪਤਾ ਨਾ news18 ਵਾਲਾ ਮੈਂ ਕੱਢਿਆ ਵੀ ਸੀ ਆਪਣੀ ਗੱਡੀ ਚੋਂ ਬਾਹਰ, ਯਾਦ ਹੈ ਨਾ ਸਾਰਿਆਂ ਨੂੰ, ਜਿਹੜਾ ਪੱਤਰਕਾਰ ਮੈਂ ਬਾਹਰ ਕੱਢਿਆ ਸੀ 2002 ਸਾਲ ਪਹਿਲਾਂ, ਮੈਂ ਇਹਨੂੰ ਜਵਾਬ ਦਿੱਤਾ, ਜੇ ਪਿਓ ਦਾ ਪੁੱਤ ਆ ਇਹ ਅੱਜ ਮੁੱਖ ਮੰਤਰੀ ਕੋਲ ਜਾ ਕੇ ਉਹ ਕਢਵਾਏ, ਮੈਂ ਜਵਾਬ ਦਊਂਗਾ। ਮੈਂ ਜਵਾਬ ਦਿੱਤਾ ਉਹਦਾ ਅੰਸਾਰੀ ਵਾਲੇ ਦਾ, ਜੇ ਇਹਨਾਂ 'ਚ ਪਿਓ ਦੇ ਪੁੱਤ ਨੇ, ਮੈਂ ਐਲੀਗੇਸ਼ਨ ਲਾ ਰਿਹਾ ਕਿ ਜੱਗੂ ਭਗਵਾਨਪੁਰੀਏ ਦੇ ਨਾਲ ਇਹ ਰਲਿਆ, ਮੈਂ ਲਾ ਰਿਹਾ ਕਿ ਇਹ ਨਹੀਂ ਮੁੱਖ ਮੰਤਰੀ ਜੱਗੂ ਭਗਵਾਨਪੁਰੀਏ ਨੂੰ ਪ੍ਰੋਟੈਕਟ ਕਰ ਰਿਹਾ।
ਉਹ ਕਹਿੰਦੇ ਰੰਧਾਵਾ ਸਾਹਿਬ ਦੀ ਬੁਖਲਾਹਟ ਹੈ, ਹਾਰ ਨਜ਼ਰ ਆ ਰਹੀ ਇਸ ਕਰਕੇ ਇਸ ਤਰ੍ਹਾਂ ਕਰ।
ਕਿਹੜੀ ਇਹ ਤੇ ਹੁਣ ਪਤਾ ਲੱਗੂਗਾ ਨਾ, ਬੁਖਲਾਹਟ ਵਾਲਾ ਨਹੀਂ ਲੜਦਾ ਹੁੰਦਾ, ਲੜਦਾ ਜਿਹਦੇ ਕੋਲ ਵੋਟਾਂ ਨਾ ਹੋਣ ਉਹ ਲੜਦਾ। ਵੀ ਇਹ ਬੰਦੇ ਮੈਂ ਬਾਹਰੋਂ ਮੰਗਵਾਏ ਨੇ ਕਿ ਇਹਨੇ ਮੰਗਵਾਏ ਨੇ? ਆ ਜਿਹੜਾ ਫੜਿਆ ਤੁਹਾਡੇ ਸਾਹਮਣੇ ਪ੍ਰੈਸ, ਉਹ ਜੋ ਮਰਜ਼ੀ ਕਹੀ ਜਾਏ।
ਉਹ ਕਹਿੰਦੇ ਕਿ ਹੁਣ ਮੈਂ ਲੀਡਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਸ਼ਾਂਤਮਈ ਢੰਗ ਨਾਲ ਕਰਾਣ, ਕੋਈ ਹੋ ਸਕਦਾ ਹੈ ਕਿ ਤੁਸੀਂ ਦੋਵਾਂ 'ਚ 15 ਫੁੱਟ ਦਾ ਡਿਸਟੈਂਸ ਹੈਗਾ, ਦੋਵੇਂ ਅੱਗੇ ਵੱਧ ਸਕਦੇ ਨੇ।
ਉਹ ਨਹੀਂ ਸ਼ਾਂਤਮਈ, ਮੇਰੀ ਗੱਲ ਸੁਣ ਲਓ। ਮੈਂ ਇਹ ਤੁਹਾਨੂੰ ਯਾਰ ਮੈਨੂੰ ਇਹ ਸਵਾਲ ਪੁੱਛ ਰਹੇ ਹੋ, ਇਹ ਪੁਲਿਸ ਨੂੰ ਪੁੱਛੋ ਕਿ ਬਾਹਰਲਾ ਬੰਦਾ ਤਰਨ ਤਾਰਨ ਸਾਈਡ ਦਾ ਫੜਿਆ ਗਿਆ ਕਿ ਨਹੀਂ ਇਹਨਾਂ ਦੇ ਘਰੋਂ?
ਕਹਿੰਦੇ ਰੰਧਾਵਾ ਸਾਹਿਬ ਦੇ ਸਾਹਮਣੇ ਡਾਂਗ ਮਾਰੀ ਹੈ ਸਾਨੂੰ, ਇਹ ਇਲਜ਼ਾਮ ਲਾ ਰਹੇ।
ਉਹਨੂੰ ਜਿਹੜੀ ਮਾਰੀ ਆ ਤੇ ਉਹਨੂੰ ਆਖੇ ਪੁਲਿਸ ਨੂੰ ਕਰੋ ਐਕਸ਼ਨ। ਤੁਸੀਂ ਮੇਰੇ ਨਾਲ ਸੀ, ਕਿਹੜੀ ਡਾਂਗ ਵੱਜੀ ਆ ਵੀ ਹਾਂ ਸਾਹਮਣੇ? ਨਹੀਂ, ਤੁਸੀਂ ਇੱਥੇ ਸੀ ਨਾ ਮੇਰੇ ਨਾਲ ਹੀ, ਕਿਉਂ ਜੀ? ਤੁਸੀਂ ਮੇਰੇ ਨਾਲ ਸੀ ਨਾ?
ਕੋਈ ਵੀਡੀਓ ਐਵੀਡੈਂਸ ਦਿਖਾ ਰਹੇ ਨੇ ਕਿ ਵੀਡੀਓ ਸਾਡੇ ਕੋਲ ਜਾਂ ਇਹੋ ਜਿਹੀ ਗੱਲ।
ਕੋਈ ਨਹੀਂ, ਆਉਣ ਦੇ, ਆਉਣ ਦੇ, ਗੁੰਡਾਗਰਦੀ ਇਦਾਂ ਨਹੀਂ ਚੱਲਣ ਦੇਗੀ। ਪੁਲਿਸ ਤੁਹਾਡੇ ਸਾਹਮਣੇ ਮਰੀ ਰਹੀ ਆ, 15 ਮਿੰਟ ਡੀਐਸਪੀ ਅੰਦਰ ਨਹੀਂ ਵੜਿਆ, ਤੁਹਾਡੇ ਸਾਹਮਣੇ ਆ ਨਾ? ਬਿਲਕੁਲ ਰੱਖ ਰਹੀ ਤੁਹਾਡੇ ਸਾਹਮਣੇ। ਇੱਥੇ ਆਪਾਂ ਕਦੋਂ ਦੇ ਖੜੇ ਆ, ਪਰ ਇਹ ਪੁਲਿਸ ਅੰਦਰ ਗਈ ਆ? ਨਹੀਂ ਗਈ। ਜਦੋਂ ਸਭ
ਰੰਧਾਵਾ ਸਾਹਿਬ, ਇਸ ਤਰੀਕੇ ਨਾਲ ਲੀਡਰਾਂ ਨੂੰ ਆ ਕੇ ਸ਼ਾਂਤ ਕਰਨਾ ਚਾਹੀਦਾ ਮਾਹੌਲ, ਕਿ ਜਿਸ ਤਰੀਕੇ ਨਾਲ ਮਾਹੌਲ ਬਣਾਇਆ ਜਾ ਰਿਹਾ ਉਸ ਤਰ੍ਹਾਂ ਬਣਾਉਣਾ ਚਾਹੀਦਾ?
ਵੇਖੋ ਗੱਲ ਸੁਣ, ਇੱਥੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਇਹਨਾਂ ਨੂੰ ਆਣ ਕੇ ਪੈ ਗਏ, ਇਹਨਾਂ ਦਾ ਟੈਲੀਫੋਨ ਗਿਆ, ਫਿਰ ਲੀਡਰ ਨਾ ਪਹੁੰਚੇ ਆਪਣੇ ਵਰਕਰ ਨੂੰ, ਤੇ ਇਹ ਇਸ ਕਰਕੇ ਪਹੁੰਚਿਆ ਨਾ ਆਖਿਆ ਜੀ ਪਿੰਡ ਵਾਲੇ ਨਹੀਂ ਗਏ, ਇਹ ਸਾਨੂੰ ਬਾਹਰਲੇ ਬੰਦੇ ਪੈ ਗਏ, ਤੇ ਉਹਦਾ ਪ੍ਰਤੱਖ ਆ ਹੀ ਗਿਆ ਕਿ ਸਬੂਤ ਮਿਲ ਗਿਆ ਕਿ ਤੁਸੀਂ ਬੰਦਾ ਇੱਕ ਬਾਹਰਲਾ ਫੜ ਲਿਆ।
ਪੋਲਿੰਗ ਪ੍ਰਭਾਵਿਤ।
ਮੈਂ ਤੇ ਇਹ ਕਹਿੰਦਾ ਜਿਹੜਾ ਉਹਨੇ ਕਿਹਾ ਨਾ ਇਹ ਬੰਦੇ ਦਾ ਪੁੱਤ ਆ ਨਾ, ਇਹ ਜਾ ਜਾ ਕੇ ਅੰਸਾਰੀ ਦਾ ਐਕਸ਼ਨ ਕਰੇ, ਮੈਂ ਜਵਾਬ ਦਊਂ। ਇਹ ਯਾਰ ਗੱਲ ਸੁਣੋ, ਜਿਹਨੇ ਐਪਲੀਕੇਸ਼ਨ ਦੇ ਕੇ ਅੰਸਾਰੀ ਨੂੰ ਸੱਦਿਆ ਸੀ, ਜਦੋਂ 10 ਲੱਖ ਦੀ ਮੇਰੇ ਕੋਲ ਫਿਰੌਤੀ ਮੰਗੇ, ਜੇਲ੍ਹ ਮਿਨਿਸਟਰ ਦਾ ਕੰਮ ਕਿਸੇ ਨੂੰ ਜੇਲ੍ਹ ਦੇ ਅੰਦਰ ਨਹੀਂ ਕਰਨਾ ਹੁੰਦਾ। ਇਹਨਾਂ ਨੂੰ ਪਤਾ ਨਹੀਂ, ਇਹਨਾਂ
ਰੰਧਾਵਾ ਸਾਹਿਬ ਬਾਰ-ਬਾਰ ਉਹ ਵਿਧਾਨ ਸਭਾ ਵਾਲੀ ਤਸਵੀਰ ਦਾ ਜ਼ਿਕਰ ਕਰਦੇ ਆ, ਪਤਾ ਨਹੀਂ ਕਹਿੰਦੇ ਬਿਕਰਮ ਮਜੀਠੀਆ ਨੇ ਦਿਖਾਈ
ਕਿਹੜੀ ਤਸਵੀਰ
ਕਹਿੰਦੇ ਮਜੀਠੀਏ ਨੇ ਵਿਖਾਈ ਹੈ ਜੀ।
ਸੀ ਕੋਈ ਤਸਵੀਰ ਤੁਹਾਡੀ ਜੱਗੂ ਦੇ ਨਾਲ।
ਜੱਗੂ ਦੇ ਨਾਲ, ਜੱਗੂ ਤੇ ਮਾਮਾ ਇਹਨਾਂ ਦਾ ਬਣਿਆ ਫਿਰਦਾ ਹੁਣ। ਕੋਈ ਜਿਹੜੇ ਪਿੰਡਾਂ 'ਚ ਜਾਣਦੇ ਹੋ ਉੱਥੇ ਕਿਤੇ ਕੋਈ ਕਹਿ ਰਿਹਾ? ਤੁਸੀਂ ਦੱਸੋ ਕਿ ਜੱਗੂ ਭਗਵਾਨਪੁਰੀਆ ਦੀ ਮਾਂ ਕਿਹਦੇ ਲਈ ਤੁਰੀ ਫਿਰਦੀ ਆ? ਜੱਗੂ ਭਗਵਾਨਪੁਰੀਆ ਦੇ ਅਗੇਂਸਟ ਮੈਂ ਡੀਐਸਪੀ ਕਢਵਾਇਆ ਤੇ ਫਿਰ ਜੱਗੂ ਭਗਵਾਨਪੁਰੀਆ ਇਹਨਾਂ ਦਾ ਮਾਮਾ ਕਿ ਸਾਡੇ ਨਾਲ ਆ?
ਰੰਧਾਵਾ ਸਾਹਿਬ, ਇਹਦਾ ਤਕਰਾਰ ਵਧੇਗੀ?
ਕੋਈ ਗੱਲ ਨਹੀਂ, ਇਹ ਤਾਂ ਯਾਰ ਕੋਈ ਨਹੀਂ, ਇੱਦਾਂ ਨਹੀਂ ਕਿ ਇਹਨਾਂ ਕੋਲ ਗੁੰਡਿਆਂ ਕੋਲੋਂ ਡਰਿਆ ਜਾਏਗਾ।
ਤਾਂ ਬਿਲਕੁਲ ਇਸ ਵੇਲੇ ਸੁਖੀ ਰੰਧਾਵਾ
ਆਹ ਯਾਰ 22 ਚ 22
ਕਹਿੰਦੇ sukhjinder randhawa ਖੁਦ ਇੱਥੇ ਆ ਗਏ ਨੇ।
ਨਹੀਂ ਤੇ ਕਿਉਂ ਮੈਂ ਆਉਣਾ ਨਹੀਂ? ਜਦੋਂ ਇੱਥੇ ਉਹਨਾਂ ਨੂੰ ਕੁੱਟਣਗਾ, ਮੁੰਡੇ ਨੂੰ ਕੁੱਟਿਆ ਤੇ ਬੰਦਾ ਤੇ ਬਾਹਰਲਾ ਪੁਲਿਸ ਨੇ ਫੜਿਆ, ਮੈਂ ਤਾਂ ਨਹੀਂ ਲਿਆਂਦਾ ਬਾਹਰੋਂ ਕੋਈ, ਮੈਂ ਤੇ ਆਪ ਆਇਆ, ਮੈਂ ਇੱਥੇ ਫਿਰ ਸਕਦਾ, ਮੈਂ ਇੱਥੋਂ ਦਾ ਰਹਿਣ ਵਾਲਾ।
ਸਰ, ਇਹ ਬੰਦੇ ਜਿਹੜੇ ਫੜੇ ਗਏ,
ਨਹੀਂ ਫੜੇ ਗਏ, ਉਹਨਾਂ ਨੂੰ ਪੁੱਛੋ, ਗੈਂਗਸਟਰ ਜਿਹੜੇ ਉਹ ਫੜੇ ਗਏ ਨੇ ਔਰ ਅੰਦਰ ਡੀਐਸਪੀ ਡਰਦਾ ਅੰਦਰ ਨਹੀਂ ਜਾ ਰਿਹਾ, ਗੱਡੀ ਬਾਹਰ ਖੜੀ ਉਹ ਵੀ ਨਹੀਂ ਫੜੀ।
ਕਿੰਨੇ ਕੁ ਲੋਕ ਲੱਗਦਾ ਅੰਦਰ ਨੇ?
ਪਤਾ ਨਹੀਂ ਆ ਸਾਹਮਣੇ ਜਿਹੜਾ ਦਰਵਾਜ਼ਾ ਬੰਦ ਹੈ, ਇਹਦੇ ਚ ਪਤਾ ਨਹੀਂ ਕਿੰਨੇ ਅੰਦਰ ਨੇ, ਵੇਖਿਆ ਮੈਂ।
ਕੁਝ ਤੇ ਲੋਕ ਭੱਜਦੇ ਫੜੇ ਵੀ ਇਹਨਾਂ ਨੇ।
ਹਾਂ, ਭੱਜਦੇ ਫੜੇ, ਜਿਹੜੇ ਵੀ ਕੰਧਾਂ ਟੱਪ ਕੇ ਭੱਜ ਰਹੇ ਸੀ ਉਹ ਫੜੇ ਵੀ ਨੇ।
ਇਹ ਤਰਨ ਤਾਰਨ ਤੋਂ ਆਏ ਕਹਿੰਦੇ ਜੀ।
ਵੀ ਕਹਿੰਦੇ ਉਹਨਾਂ ਨੂੰ ਪਤਾ ਕਿ ਪੁਲਿਸ ਨੂੰ ਕਿੱਥੋਂ ਦੇ, ਮੈਂ ਤਾਂ ਉਹਨਾਂ ਨੂੰ ਇੰਟਰੋਗੇਟ ਨਹੀਂ ਕੀਤਾ।
ਆਪਾਂ
ਪੁਲਿਸ ਕੋਆਪਰੇਟ ਕਰਨ ਡਈ ਤੁਹਾਨੂੰ?
ਪੁਲਿਸ ਤੇ ਮਰੀ ਪਈ ਆ, ਮਰੀ ਪੁਲਿਸ ਆ। ਗੱਡੀ ਨੂੰ ਨਹੀਂ ਲੈ ਕੇ ਜਾ ਸਕਦੇ ਤੇ ਅੰਦਰ ਆ ਸਾਹਮਣੇ ਦਰਵਾਜ਼ਾ ਨਹੀਂ ਖੁਲਵਾ ਸਕੀ ਪੁਲਿਸ।
ਕੀ ਲੱਗਦਾ ਇਹ ਸਾਰਾ ਸਰਕਾਰ ਦੇ ਦਬਾਅ ਥੱਲੇ ਚੱਲਦਾ ਪਿਆ?
ਤੇ ਤੁਸੀਂ ਹੋਰ ਕਿਤੇ ਮੇਰੇ ਤੋਂ ਪਾਸੇ ਲਈ ਚੱਲ ਰਿਹਾ, ਕਿਉਂਕਿ ਭਗਵੰਤ ਮਾਨ ਨੂੰ ਪਤਾ ਕਿ ਹਾਰੇਗਾ ਸੀਟ, ਉਹ ਗੁੰਡਾਗਰਦੀ ਕਰਵਾ ਰਿਹਾ, ਚੀਫ ਮਿਨਿਸਟਰ ਕਰਵਾ ਰਿਹਾ।
ਪਰ ਰੰਧਾਵਾ ਸਾਹਿਬ, ਕਿੰਨੇ ਕੁ ਬੂਥਾਂ ਤੇ ਇਸ ਤਰੀਕੇ ਨਾਲ ਡਟੋਗੇ ਇੱਥੇ ਤਾਂ ਤੁਸੀਂ
ਤਕਰੀਬਨ ਵੇਖੋ ਨਾ, ਪੁਜਰਾਜ ਦੇ ਵਿੱਚ ਵੀ ਗੁੰਡਾਗਰਦੀ ਕੀਤੀ ਆ, ਸਾਡਾ ਜ਼ਿਲ੍ਹੇ ਦਾ ਵਾਈਸ ਪ੍ਰੈਜ਼ੀਡੈਂਟ ਆ, ਉਹਦੀ ਵੀ ਇਹਨਾਂ ਨੇ ਪੱਗ ਲਾਈ ਆ।
ਰੰਧਾਵਾ ਸਾਹਿਬ, ਇਹ ਤਾਂ ਦਿਨ ਚੜਿਆ ਵਾ।
ਰੰਧਾਵਾ ਸਾਹਿਬ, ਇੱਕ ਪੁਲਿਸ ਨੇ ਇੱਕ ਵਿਅਕਤੀ ਨੂੰ ਇੱਥੋਂ ਹੀ ਫੜਿਆ ਹੈ,
ਟੈਨਸ਼ਨ ਨਾ ਲਓ ਤੁਸੀਂ।
ਵਿਅਕਤੀ ਨੂੰ ਫੜਿਆ ਜੀ, ਕਹਿੰਦੇ ਜੀ।
ਉਹ ਤਰਨਤਾਰਨ ਦਾ ਵਿਅਕਤੀ ਸੀਗਾ, ਤਰਨਤਾਰਨ ਦਾ ਵਿਅਕਤੀ ਸੀਗਾ।
ਕੋਈ ਗੱਲ ਨਹੀਂ, ਮੈਂ ਆ ਗਿਆ, ਹੁਣ ਦੇਖਦਾ ਮੈਂ ਕਿਹੜੀ ਗੁੰਡਾਗਰਦੀ।
ਉਹ ਆਰੋਪ ਲਗਾ ਰਹੇ ਕਿ ਗੈਂਗਸਟਰ ਦੇ ਲੋਕਾਂ ਨੇ ਆ ਕੇ ਉਹਨਾਂ ਦੇ ਇੱਕ ਵਿਅਕਤੀ ਨਾਲ ਕੁੱਟਮਾਰ ਕੀਤੀ।
ਮੈਂ
ਉਹਨਾਂ ਦਾ ਕਹਿਣਾ ਕੋਈ ਅਗਜ਼ਨੀ ਵਗੈਰਾ ਦੀ ਕੋਸ਼ਿਸ਼ ਕੀਤੀ ਗਈ ਆ ਕੇ।
ਦੇਖੋ ਜੀ, ਇਹਨਾਂ ਲੋਕਾਂ ਨੇ ਗੈਂਗਸਟਰ ਪਾਲੇ, ਅੱਜ ਇਹਨਾਂ ਨੂੰ ਗੈਂਗਸਟਰਾਂ ਕੋਲ ਡਰ ਆਉਂਦਾ। ਮੇਰੀ ਗੱਡੀਆਂ ਨੇ, ਮੇਰੀਆਂ ਗੱਡੀਆਂ ਦੇ ਨਾਲ ਦੇਖੋ ਕਿਹੜਾ ਗੈਂਗਸਟਰ ਆਇਆ। ਮੇਰੇ ਘਰ ਦੇ ਪਰਿਵਾਰ ਆ, ਮੇਰਾ ਬੇਟਾ, ਮੈਂ ਆਇਆ ਵਾਂ, ਆ ਮੇਰਾ ਰਿਸ਼ਤੇਦਾਰ ਮੇਰੇ ਨਾਲ ਨੇ। ਦੱਸੋ ਜੀ ਕਿਹੜਾ ਗੈਂਗਸਟਰ ਆ? ਜਿਹੜੇ ਬੰਦਿਆਂ ਨੇ ਗੈਂਗਸਟਰ ਖੁਦ ਪਾਲੇ ਨੇ, ਅੱਜ ਇਹਨਾਂ ਲੋਕਾਂ ਨੂੰ ਉਹਨਾਂ ਗੈਂਗਸਟਰਾਂ ਕੋਲ ਡਰ ਆਉਣ ਲੱਗ ਗਿਆ। ਠੀਕ ਨਹੀਂ? ਇਹ ਬੰਦਾ ਤਾਂ ਗਿੱਜਾ, ਪਿਛਲੀ 5 ਸਾਲਾਂ 'ਚ ਇਹਨੇ 6-7 ਕਤਲ ਕਰਵਾਤੇ DERA BABA NANAK ਹਲਕੇ 'ਚ। ਇਹਨੂੰ ਕਿਹੜਾ ਲੋਕ ਨਹੀਂ ਜਾਣਦੇ?
ਪਰ ਤੁਸੀਂ ਹੁਣ ਦੋਨੋਂ ਲੀਡਰ ਇੱਥੇ ਖੜੇ ਹੋ, ਵਰਕਰ ਤੁਹਾਡੇ ਆਮੋ ਸਾਹਮਣੇ ਹੋ ਰਹੇ ਨੇ, ਆਪਸ ਦੇ ਵਿੱਚ ਝੜਪ ਵੀ ਦੇਖਣ ਨੂੰ ਮਿਲੀ, ਹੁਣ ਤੁਸੀਂ ਸਥਿਤੀ ਕੰਟਰੋਲ 'ਚ ਕਰੋਗੇ?
ਕੋਈ ਵੋਟ ਪ੍ਰੋਪਰ ਲੋਕਾਂ ਨੇ ਵੋਟ ਪਾਉਣੀ ਆ।
ਭਾਈ ਵਰਕਰ ਆਮੋ ਸਾਹਮਣੇ ਨਹੀਂ ਹੋਏ।
ਸੁਣੋ,
ਇਹ ਆਣ ਕੇ ਸੁਖੀ ਰੰਧਾਵੇ ਨੇ ਆਣ ਕੇ ਸ਼ਹਿ ਦਿੱਤੀ, ਉਹਨੇ ਬੰਦੇ ਨੇ ਡਾਂਗ ਮਾਰੀ ਮੇਰੇ ਬਾਂਹ ਤੇ ਵੱਜੀ, ਵੀਡੀਓ ਪੂਰੀ ਕੈਪਚਰ ਹੈ।
ਇਹਨੇ
4 ਫੁੱਟ ਤੇ ਸੁਖੀ ਪਿੱਛੇ ਖਲੋਤਾ ਉਹਦੇ, ਉਹਦੇ ਇਸ਼ਾਰੇ ਤੇ ਡਾਂਗ ਵੱਜੀ ਮੇਰੇ ਡਾਂਗ
ਮੇਰੇ
ਤਾਂ ਹੁਣ ਤੁਸੀਂ
ਵੱਜੀ।
ਕੋਈ ਮੈਂ ਸੁਣੋ ਜੀ, ਵੇਖੋ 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 ਜੀ, ਮੈਂ ਲੋਕਾਂ ਨੂੰ, ਮੈਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਜਿੱਤ ਵਾਲੇ ਬੰਨੇ ਜਾ ਰਹੇ ਹੋ।
ਆਪਣੇ ਵਰਕਰਾਂ ਨੂੰ ਸ਼ਾਂਤ ਕਰਾਉਣ ਆਏ ਹੋ ਜਾਂ ਕੀ ਸਥਿਤੀ? ਗੁਰਦੀਪ ਜੀ, ਇਹ ਕਲੀਅਰ ਕਰੋ ਸਥਿਤੀ ਹੁਣ ਕੀ ਬਣੇਗੀ?
ਜਿਹੜਾ ਬੰਦਾ ਹਾਰਦਾ ਉਹ ਗੁੰਡਾਗਰਦੀ ਕਰਦਾ, ਉਹ ਬੁਖਲਾਇਆ ਫਿਰਦਾ। ਮੈਂ ਆਮ ਆਦਮੀ ਪਾਰਟੀ ਦੇ DERA BABA NANAK ਦੇ ਸਾਰੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦਾ, ਸ਼ਾਂਤਮਈ ਮਾਹੌਲ ਨਾਲ ਤੁਸੀਂ ਵੋਟਾਂ ਪਾਓ। ਵੋਟਾਂ ਲੋਕਾਂ ਨੇ ਪਾਉਣੀਆਂ, ਲੀਡਰਾਂ ਨੇ ਵੋਟਾਂ ਤਾਂ ਪਾਉਣੀਆਂ ਨਹੀਂ। ਲੀਡਰਾਂ ਦਾ ਆਪਣਾ ਕੰਮ ਆ, ਠੀਕ ਆ, ਪ੍ਰਚਾਰ ਕਰਨਾ ਹੀ ਪ੍ਰਚਾਰ ਕਰ ਲਿਆ, ਹੁਣ ਲੀਡਰਾਂ ਦਾ ਕੰਮ ਕੀ ਆ? ਹੁਣ ਆਪਾਂ ਕਿਸੇ ਨੂੰ, ਮੇਰੇ ਗੱਲ ਸੁਣੋ, ਲੋਕ ਲੋਕ ਲੋਕ
ਇਹ ਬੂਥ ਉਹਨਾਂ ਨੂੰ
ਚੁੱਪ ਕਰ, ਵਿੱਚ ਨਹੀਂ।
ਪੋਲਿੰਗ
ਵੇਖੋ ਜੀ, ਇਹਨਾਂ ਦਾ ਦਿਮਾਗ 'ਚ ਇੱਕੋ ਗੱਲ ਹੈ ਕਿ ਜਿੰਨਾ ਪਿੰਡਾਂ 'ਚੋਂ ਇੱਥੋਂ ਘੱਟੋ ਘੱਟ ਹਮੇਸ਼ਾ ਹੀ ਮੈਂ ਬੜੀ ਵੱਡੀ ਲੀਡ ਤੇ ਜਿਹੜਾ ਵਾ 24 'ਚ ਮੈਂ ਜਿੱਤਿਆ। ਇਹਨਾਂ ਬੰਦਿਆਂ ਨੂੰ ਇਹ ਕਿ ਜਿੱਥੋਂ ਇਹ ਆਮ ਆਦਮੀ ਪਾਰਟੀ ਵੱਡੀ ਲੀਡ ਤੇ ਜਿੱਤੀ, ਉੱਥੇ ਆਣ ਕੇ ਇਹਨਾਂ ਖਰਾਬੀ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਲੋਕ ਇਹਨਾਂ ਦੇ ਚਿਹਰੇ ਨੂੰ ਬਿਲਕੁਲ ਸਮਝ ਚੁੱਕੇ ਨੇ। ਲੋਕਾਂ ਨੇ ਇਹਨਾਂ ਨੂੰ ਮੂੰਹ ਤੋੜ ਜਿਹੜਾ ਜਵਾਬ ਅੱਜ ਦੇਣਾ ਵਾ, ਇਸ ਕਰਕੇ ਇਹਨਾਂ ਦੀ ਬੁਲਾੜ ਦੀ ਨਤੀਜਾ।
ਅੱਜ ਦੁਰਾਹਾ ਨਜ਼ਦੀਕ ਪਿੰਡ ਅਜਨੋਦ ਸ਼ਹੀਦਾਂ ਦੇ ਗੁਰਦੁਆਰਾ ਕੋਲ ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਨੂੰ ਕੋਈ ਅਣਪਛਾਤਾ ਵਾਹਨ ਟੱਕਰ ਮਾਰ ਗਿਆ। ਮੋਟਰਸਾਈਕਲ ਇੱਕ ਵਿਅਕਤੀ ਦੀ ਮੌਤ ਹੋ ਗਈ, ਜਿਸ ਦਾ ਨਾਮ ਨਿਲੇਸ਼ ਦੱਸਿਆ ਜਾ ਰਿਹਾ ਹੈ, ਜੋ ਕਿ ਨਜ਼ਦੀਕ ਹੀ ਇੱਕ ਫੈਕਟਰੀ ਵਿੱਚ ਕੰਮ ਕਰਦਾ ਸੀ ਤੇ ਦੂਜਾ ਵਿਅਕਤੀ ਜ਼ਖਮੀ ਹਾਲਤ ਵਿੱਚ ਦੁਰਾਹਾ ਦੇ ਰਾਜਵੰਤ ਹਸਪਤਾਲ ਵਿਖੇ ਜ਼ੇਰੇ ਇਲਾਜ ਹੈ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਤਲਵਿੰਦਰ ਸਿੰਘ ਹੈ ਜੀ।
ਤਲਵਿੰਦਰ ਜੀ, ਆਹ ਹਾਦਸਾ ਕੀ ਹੋਇਆ ਜਿਹੜਾ ਜੀਟੀ ਰੋਡ ਤੇ ਇੱਥੇ ਹੋਇਆ ਜੀ, ਗੁਰਦੁਆਰਾ ਸ਼੍ਰੀ ਅਜਨੌਦ ਦੇ ਸਾਹਮਣੇ?
ਇਹ ਆਪਣੇ ਨਾ ਮੋਟਰਸਾਈਕਲ ਤੇ ਆ ਰਹੇ ਸੀਗੇ ਦੋ ਜਣੇ ਤੇ ਅੱਗੇ ਛੋਟਾ ਹਾਥੀ ਸ਼ਾਇਦ ਜੋ ਸਾਨੂੰ ਪਤਾ ਲੱਗਿਆ ਉਹਦੇ ਵਿੱਚ ਲੱਗੇ ਨੇ ਤੇ ਲੱਗਣ ਸਾਰ ਇੱਕ ਤਾਂ ਮੌਕੇ ਤੇ ਡੈਥ ਹੋ ਗਈ, ਦੂਸਰਾ ਫੱਟੜ ਸੀ, ਕਾਫੀ ਸੱਟਾਂ ਲੱਗੀਆਂ ਉਹਦੇ।
ਐਂਬੂਲੈਂਸ ਆ ਗਈ ਸੀ ਟਾਈਮ ਤੇ?
ਨਹੀਂ, ਐਂਬੂਲੈਂਸ ਦਾ ਬਹੁਤ ਫੋਨ ਕੀਤਾ, ਐਂਬੂਲੈਂਸ ਨਹੀਂ ਪਹੁੰਚੀ ਹੈਗੀ। ਘੱਟੋ ਘੱਟ ਇੱਕ ਘੰਟਾ ਰੋਡ ਤੇ ਪਿਆ ਰਿਹਾ ਵਿਚਾਰਾ। ਫਿਰ ਮੁਲਾਜ਼ਮ ਆਏ, ਫੋਨ ਕਰਿਆ ਤੇ ਮੁਲਾਜ਼ਮਾਂ ਨੇ ਇਹਨਾਂ ਨੂੰ ਪ੍ਰਾਈਵੇਟ 108 ਨੰਬਰ ਤੇ ਕੀਤੀ ਸੀ।
ਕਿੰਨੇ ਨੰਬਰ ਤੇ ਐਂਬੂਲੈਂਸ ਲਈ ਕਾਲ ਕੀਤੀ ਸੀ? ਤੇ ਮਤਲਬ 1 ਘੰਟਾ, 1.5 ਘੰਟਾ ਕੋਈ ਐਂਬੂਲੈਂਸ ਨਹੀਂ ਆਈ?
ਕੋਈ ਐਂਬੂਲੈਂਸ ਨਹੀਂ ਆਈ, ਕੋਈ ਸਰਕਾਰੀ ਕੋਈ ਪ੍ਰਾਈਵੇਟ ਕੁਝ ਨਹੀਂ ਆਇਆ ਹੈਗਾ। ਮੁਲਾਜ਼ਮਾਂ ਦੇ ਆਉਣ ਤੋਂ ਬਾਅਦ ਉਹਨੂੰ ਪ੍ਰਾਈਵੇਟ ਗੱਡੀ ਰਾਹੀਂ ਅਸੀਂ ਹਸਪੀਟਲ ਪਹੁੰਚਾਇਆ ਤੇ ਦੂਸਰੀ ਡੈੱਡ ਬੋਡੀ ਨੂੰ ਹੁਣ ਲੈ ਕੇ ਗਏ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਵੀ ਜੇ ਹਾਦਸੇ ਵਾਪਰਦੇ ਆ, ਐਂਬੂਲੈਂਸ ਦਾ ਥੋੜ੍ਹਾ ਜਿਹਾ ਹੋਵੇ ਵੀ ਛੇਤੀ ਪਹੁੰਚ ਸਕੇਗਾ, ਕਿਸੇ ਦੀ ਕੀਮਤੀ ਜਾਨ ਬਚ ਸਕੇ।
ਅੱਜ ਵੋਟਾਂ ਪੈ ਰਹੀਆਂ। ਹਾਲਾਂਕਿ ਕਈ ਥਾਵਾਂ ਤੇ ਪਾਰਟੀ ਵਰਕਰ ਭਿੜਦੇ ਹੋਏ ਨਜ਼ਰ ਆਏ। ਇਹਨਾਂ ਚੋਣਾਂ ਨੂੰ ਲੈ ਕੇ ਜ਼ਿਲ੍ਹਾ ਚੋਣ ਅਧਿਕਾਰੀ ਨੇ ਦੱਸਿਆ ਹੈ ਕਿ DERA BABA NANAK ਵਿੱਚ ਕੁੱਲ 1,93,376 ਵੋਟਰ ਹਨ, ਜਦਕਿ ਪੋਲਿੰਗ ਸਟੇਸ਼ਨਾਂ ਦੀ ਕੁੱਲ ਗਿਣਤੀ 241 ਹੈ ਅਤੇ ਸੰਵੇਦਨਸ਼ੀਲ ਪੋਲਿੰਗ ਸਟੇਸ਼ਨਾਂ ਦੀ ਗਿਣਤੀ ਘੱਟ ਹੈ ਤੇ DERA BABA NANAK ਵਿੱਚ ਚੋਣ ਡਿਊਟੀ ਨਿਭਾ ਰਹੇ ਅਮਲੇ ਦੀ ਗਿਣਤੀ 701 ਹੈ। ਉਹਨਾਂ ਅੱਗੇ ਦੱਸਿਆ ਕਿ 23 ਨਵੰਬਰ ਨੂੰ DERA BABA NANAK ਹਲਕੇ ਦੀਆਂ ਵੋਟਾਂ ਦੀ ਗਿਣਤੀ Sukhjindra Group of Institute Engineering Wing, Hardo Channi Road, Gurdaspur ਵਿਖੇ 18 ਰਾਊਂਡਾਂ ਵਿੱਚ ਹੋਵੇਗੀ।
ਹਰ ਟੇਬਲ ਤੋਂ ਲਗਭਗ 10 ਤੋਂ 12 ਪੋਲਿੰਗ ਪਾਰਟੀਆਂ ਨੂੰ EVM ਤੇ ਜਿਹੜੀਆਂ ਕਿਟਸ ਦਿੱਤੀਆਂ ਜਾਣਗੀਆਂ ਤੇ ਨਾਲ ਹੀ ਪੁਲਿਸ ਦੀਆਂ ਪਾਰਟੀਆਂ ਵੀ ਇਹਨਾਂ ਦੇ ਨਾਲ ਹੀ ਸੇਮ ਬੱਸ ਦੇ ਵਿੱਚ ਜਾਣਗੀਆਂ। ਤੇ ਇਹਦੇ ਨਾਲ ਸਾਰੇ ਸੈਕਟਰ ਅਫਸਰ ਲਗਾਏ ਗਏ ਨੇ। ਹਰ ਸੈਕਟਰ ਅਫਸਰ ਦੇ ਅਧੀਨ 10 ਤੋਂ 15 ਪੋਲਿੰਗ ਪਾਰਟੀਆਂ ਹੁੰਦੀਆਂ ਨੇ। ਉਹ ਇੰਸ਼ੋਰ ਕਰਨਗੇ ਵੀ ਉਹਨਾਂ ਦੀਆਂ ਪੋਲਿੰਗ ਪਾਰਟੀਆਂ ਪੂਰੀਆਂ ਹੋ ਜਾਣ ਤੇ ਉਹਨਾਂ ਨੂੰ ਸਮਾਨ ਮਿਲ ਜਾਏ। ਸਮਾਨ ਮਿਲਣ ਤੋਂ ਬਾਅਦ ਉਹ ਬੱਸੇ 'ਚ ਬੈਠ ਕੇ ਫੋਰਸ ਦੇ ਨਾਲ ਆਪਣੇ ਆਪਣੇ ਪੋਲਿੰਗ ਸਟੇਸ਼ਨ 'ਤੇ ਰਿਪੋਰਟ ਕਰਨ। ਫਿਰ ਸੈਕਟਰ ਅਫਸਰ ਸ਼ਾਮ ਨੂੰ ਉਹਨਾਂ ਦੀ ਰਿਪੋਰਟ ਕਰਦੇ ਵੀ ਪੋਲਿੰਗ ਪਾਰਟੀਆਂ ਪਹੁੰਚ ਗਏ। ਸਾਡੇ BLOs ਲਗਾਏ ਗਏ ਨੇ ਤੇ ਸਾਰਾ ਜਿਹੜਾ ਰੈਵਨਿਊ ਦਾ ਤੇ ਪੰਚਾਇਤ ਦਾ ਸਟਾਫ ਹੈ ਲਗਾਇਆ ਗਿਆ ਪਿੰਡਾਂ 'ਚ ਵੀ, ਤਾਂ ਕਿ ਉੱਥੇ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣ।
ਖਾਣੇ ਪੀਣੇ ਦਾ ਪ੍ਰਬੰਧ ਮਿਡ ਡੇ ਵਰਕਰਸ ਜਿਹੜੇ ਹੁੰਦੇ ਨੇ, ਸਕੂਲਾਂ ਦਾ ਖਾਣਾ ਤਿਆਰ ਕਰਦੇ ਆ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਜਿਹੜਾ ਕੋਈ ਉਹਨਾਂ ਦੇ ਰਹਿਣ ਦਾ, ਬੈਡਿੰਗ ਵਗੈਰਾ ਦਾ ਹੈਗਾ, ਉਹ BDPOs ਦੀ ਡਿਊਟੀ ਲਗਾਈ ਗਈ ਹੈ ਵੀ ਉੱਥੇ ਉਹ ਅਰੇਂਜ ਕਰਕੇ ਉਹਨਾਂ ਨੂੰ ਮੁਹੱਈਆ ਕਰਾਉਣਗੇ ਤਾਂ ਕਿ ਕੰਫਰਟ ਰਵੇ। ਤੇ ਹਰ ਪੋਲਿੰਗ ਬੂਥ ਤੇ ਇਨਸ਼ੋਰ ਕੀਤਾ ਗਿਆ ਕਿ ਟੋਇਲਟ ਹੋਵੇ, ਜੇ ਕੋਈ ਲੇਡੀ ਆਫਿਸਰ ਆ ਤਾਂ ਉਹਦੇ ਲਈ ਸੈਪਰੇਟ ਵਾਸ਼ਰੂਮ ਤੇ ਟੋਇਲਟ ਹੋਵੇ।
ਸਮਰਾਲਾ ਦੇ ਖੰਨਾ ਸਮਰਾਲਾ ਰੋਡ ਦੇ ਉੱਪਰ ਖੰਨਾ ਸਾਈਡ ਤੋਂ ਆ ਰਹੀ ਇੱਕ ਬੇਕਾਬੂ ਕਾਰ ਨੇ ਪਿੰਡ ਬਰਦਾਲਾ ਦੇ ਨਜ਼ਦੀਕ ਇੱਕ ਮੋਟਰਸਾਈਕਲ ਸਵਾਰ ਅਤੇ ਇੱਕ ਪੈਦਲ ਜਾ ਰਹੇ ਪ੍ਰਵਾਸੀ ਮਜ਼ਦੂਰ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। ਦੋਨਾਂ ਜ਼ਖਮੀਆਂ ਨੂੰ ਸਮਰਾਲਾ ਦੇ ਸਰਕਾਰੀ ਹਸਪਤਾਲ ਵਿੱਚ ਲਿਆਂਦਾ ਗਿਆ ਤੇ ਕਾਰ ਚਾਲਕ ਆਪਣੀ ਕਾਰ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ।
ਗੱਡੀ ਆ ਰਹੀ ਸੀਗੀ ਓਵਰਟੇਕ ਕਰਦੀ, ਨਾਲ ਕੁੜੀ ਸੀ ਉਹਦੇ ਕੋਈ, ਠੀਕ ਹੈ ਜੀ।
ਕਿਹੜੀ ਗੱਡੀ ਸੀ?
ਗੱਡੀ ਸੀਗੀ ਬਰੀਜ਼ਾ।
ਕਿੱਧਰੋਂ ਕਿੱਧਰ ਜਾ ਰਹੇ ਸੀ?
ਮੈਂ ਸਮਰਾਲੇ ਤੋਂ ਖੰਨੇ ਨੂੰ ਜਾ ਰਿਹਾ ਸੀ ਘਰ ਨੂੰ ਵਾਪਸ, ਤੇ ਉਹ ਗੱਡੀ ਉੱਧਰੋਂ ਆ ਰਹੀ ਸੀ।
ਉਹ ਖੰਨੇ ਤੋਂ ਆ ਰਹੀ ਸੀ?
ਹਾਂਜੀ, ਦੋ ਗੱਡੀਆਂ ਦੇ ਉੱਤੇ ਵੀ ਓਵਰਟੇਕ ਕਰਕੇ ਵਿੱਚ ਮਾਰਿਆ ਮੋਟਰਸਾਈਕਲ ਦੇ ਮੇਰੇ, ਤੇ ਇੱਕ ਬੰਦਾ ਨਾਲ ਹੋਰ ਜਿਹੜਾ ਤੁਰ ਕੇ ਜਾ ਰਿਹਾ ਸੀ ਉਹ ਵੀ ਲਪੇਟਿਆ ਗਿਆ।
ਜਿਹੜੇ ਤੁਰ ਕੇ ਜਾ ਰਹੇ ਸੀ? ਤੁਹਾਡੇ ਕਿੰਨੀਆਂ ਸੱਟਾਂ?
ਮੇਰੇ ਬਾਂਹ ਤੇ ਆਈ ਸੱਟਾਂ ਤਾਂ ਮੇਰੇ ਬਹੁਤ ਲੱਗੀਆਂ ਨੇ, ਤੇ ਜਾਣੀ ਪਹਿਲਾਂ ਇੱਕ ਵਾਰ ਪਤਾ ਲੱਗਿਆ, ਹੁਣ ਕੱਲ੍ਹ ਬਾਕੀ ਸਵੇਰੇ ਪਤਾ ਲੱਗੂਗਾ ਜੀ।
ਸਾਡੇ ਕੋਲੇ ਦੋ ਪੇਸ਼ੈਂਟ ਆਏ ਨੇ, ਇੱਕ ਦਾ ਨਾਮ ਹੈਗਾ ਸਾਜਨ ਤੇ ਇਹਦੀ ਉਮਰ ਤਕਰੀਬਨ 30 ਕੁ ਸਾਲ ਹੈ। ਦੂਜਾ ਹੈਗਾ ਅਜੀਤ ਸਿੰਘ, ਇਹ ਹੈਗਾ 32 ਕੁ ਸਾਲ ਦਾ ਲੜਕਾ। ਤੇ ਬਰਦਾਲੇ ਕੋਲੇ ਕੋਈ ਗੱਡੀ ਨੇ ਐਕਸੀਡੈਂਟ ਹੋਇਆ, ਇਹਨਾਂ ਨੇ ਗੱਡੀ ਨੇ ਕੋਈ ਫੇਟ ਮਾਰੀ ਇਹਨਾਂ ਨੂੰ ਤੇ ਇਹਨਾਂ ਦੇ ਮਲਟੀਪਲ ਇੰਜਰੀਜ਼ ਹੈਗੀਆਂ ਨੇ ਦੋਨਾਂ ਬੰਦਿਆਂ ਦੇ।
ਤੇ ਕਿਸ ਚੀਜ਼ ਤੇ ਜਾ ਰਹੇ ਸੀ, ਕੁਛ ਪਤਾ ਲੱਗਿਆ?
ਇਹ ਜਿਹੜਾ ਸੀਗਾ ਸਾਜਨ, ਇਹ ਤੇ ਸੀਗਾ ਮਤਲਬ ਕਿ ਪੈਦਲ ਜਾ ਰਿਹਾ ਸੀ ਸਾਈਡ ਤੋਂ, ਤੇ ਜਿਹੜਾ ਇਹ ਅਜੀਤ ਸਿੰਘ ਆ, ਇਹ ਮਤਲਬ ਬਾਈਕ ਤੇ ਜਾ ਰਿਹਾ ਸੀਗਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।